ਮੈਨੂੰ ਲੱਗਦਾ ਜਿੰਨਾ ਕੋਲ ਪੈਲੀਆਂ ਉਹਨਾਂ ਕੋਲ ਲਾਇਸੈਂਸ ਨੇ ਉਹਨੂੰ ਬੀਜਣ ਦਾ, ਤੇ ਉਹ ਜਦੋਂ ਹੀ ਉਹਨਾਂ ਦੀ ਉਹ ਖੇਤੀ ਕੰਪਲੀਟ ਹੁੰਦੀ ਆ, ਉਹ ਆਪਣੀਆਂ ਉਹਨਾਂ ਚੀਜ਼ਾਂ ਪੇਟੀਆਂ ਪੁੱਟੀਆਂ 'ਚ ਪਾ ਕੇ ਉਹ ਗੌਰਮੈਂਟ ਨੂੰ ਜਮ੍ਹਾਂ ਕਰਾਉਂਦੇ ਨੇ।
ਹੂੰ ਹੂੰ ਹੂੰ
Then ਫਿਰ ਉਹ ਅੱਗੇ ਸ਼ਾਇਦ ਮੈਡੀਸਨ ਵਗੈਰਾ 'ਚ ਪੈਂਦੀ ਆ, ਤੇ ਫਿਰ ਉਹਦੇ 'ਚੋਂ ਹੀ ਕਿਤੇ ਮਾੜੀ ਮੋਟੀ ਇੱਧਰ ਉੱਧਰ ਹੋ ਜਾਂਦੀ ਆ।
ਹੂੰ
ਮੈਂ ਕਦੀ ਵੀ ਬਹੁਤ ਰੇਅਰ ਕਿਤੇ ਇੱਕ ਅੱਧੀ ਵਾਰੀ ਰੈੱਡ ਬੁੱਲ ਪੀਤੀ ਹੋਊਗੀ, ਤੇ ਜਦੋਂ ਸ਼ੂਟਿੰਗ ਦੌਰਾਨ ਵੀ ਕਈ ਮਤਲਬ ਜਿਹੜੇ ਪੀਂਦੇ, ਮੈਂ ਕਿਸੇ ਨੂੰ ਗਲਤ ਨਹੀਂ ਕਹਿੰਦਾ, ਪਰ ਮੈਨੂੰ ਇਹ ਇੱਕ ਦੋ ਵਾਰੀ ਪੀ ਕੇ ਲੱਗਾ ਸਗੋਂ ਉਹ ਖੰਘ ਜਿਹੀ ਵਾਲੀ ਦਵਾਈ ਲੱਗਦੀ ਆ, ਤੇ ਮੈਨੂੰ ਇਦਾਂ ਨਹੀਂ ਲੱਗਦਾ ਉਹਨੂੰ ਪੀ ਕੇ, ਮੈਨੂੰ ਲੱਗਾ ਹੀ ਨਹੀਂ ਵੀ ਕੋਈ ਉਹਦੇ ਨਾਲ ਕੋਈ ਐਕਸਟਰਾ ਐਨਰਜੀ ਆਉਂਦੀ ਹੋਊਗੀ।
ਹੂੰ ਹੂੰ ਬਿਲਕੁਲ।
ਸਗੋਂ ਚਾਹ ਕਿਤੇ ਪੀ ਲਈਏ ਤੇ ਉਹ ਉਹ ਠੀਕ ਲੱਗਦਾ ਵੀ ਉਹ ਵਾਸੀਆਂ ਆਉਣੋਂ ਘਟ ਗਈਆਂ।
ਵਿਆਹ ਤੇ ਜਾਣਾ ਹੋਵੇ ਤਾਂ ਬੰਦਾ ਘਰੋਂ ਭੁੱਖਾ ਚਲੇ ਜਾਂਦਾ, ਕਈ ਵਾਰੀ ਕੋਈ ਫੰਕਸ਼ਨ ਤੇ ਉੱਥੇ ਹੀ ਬੰਦਾ ਭੁੱਖਾ ਹੀ ਰਹਿ ਜਾਂਦਾ ਕਈ ਵਾਰੀ।
ਇਹ ਤੇ ਗੱਲ ਹੈ ਭਾਜੀ, ਕਈ ਵਾਰੀ ਉਹ ਉੱਥੇ ਜਾ ਕੇ ਪਤਾ ਲੱਗਦਾ ਹੁੰਦਾ ਵੀ ਮੰਨ ਲਓ ਕੋਈ ਯਾਰ ਦੋਸਤ ਮਿਲ ਗਿਆ, ਕਈ ਵਾਰੀ ਸਿੱਧਾ ਹੀ ਬੰਦੇ ਮਤਲਬ ਖਾਣ ਪੀਣ ਵਾਲੇ ਇਕੱਲਾ ਖਾਣ ਖਾਣ ਵਾਲੇ ਚੱਕਰ ਨਹੀਂ, ਪੀਣ ਵਾਲੇ ਚੱਕਰ 'ਚ ਪੈ ਜਾਂਦੇ ਆ, ਹਨਾ। ਸੋ ਫਿਲਮ ਦੇ ਵਿੱਚ ਇਦਾਂ ਹੀ ਆ। ਔਰ ਸਾਡੇ ਜਿਹੜੇ ਸ਼ੂਟਿੰਗ ਕਰਨ ਵੀ ਗਏ, ਮੈਨੂੰ ਲੱਗਦਾ ਡਰਾਈਵਰ ਡਰੂਵਰ ਨੇ ਪਤਾ ਕੀਤਾ ਹੋਣਾ ਵਾ ਕਿ ਭਾਊ ਇੱਥੋਂ ਕਿੱਥੋਂ ਕੁ ਮਿਲਦੀ ਆ। ਸੋ ਇਦਾਂ ਦਾ ਮਸਲਾ ਹੈ ਨਹੀਂ। ਦੇਖੋ, ਪਹਿਲੋਂ ਠੇਕੇ ਸ਼ਾਇਦ ਹੁੰਦੇ ਸੀਗੇ ਰਾਜਸਥਾਨ 'ਚ, ਮੈਨੂੰ ਲੱਗਦਾ ਹੁਣ ਨਹੀਂ ਹੈਗੇ, ਮਤਲਬ ਇਦਾਂ ਓਪਨਲੀ ਨਹੀਂ ਹੈਗੇ ਠੇਕੇ।
ਹੂੰ ਹੂੰ ਦੂਰ ਦੁਰਾਡੇ ਹੋਏਗਾ, ਕੋਈ ਨਾ ਕੋਈ ਹੋਏਗਾ। ਹੂੰ ਹੂੰ
ਔਰ ਉੱਦਾਂ ਅਦਰਵਾਈਜ਼ ਉਹ ਗੌਰਮੈਂਟ ਮੈਨੂੰ ਲੱਗਦਾ ਆਪਣੇ ਅੰਡਰ ਉਹ ਚੀਜ਼ ਨੂੰ ਲੈਂਦੀ, ਜਿੰਨੀ ਕਿ ਰਿਸਰਚ ਕੀਤੀ
ਨਹੀਂ, ਬਿਲਕੁਲ, ਸਾਰੇ ਸਾਰੇ ਗਵਰਨਮੈਂਟ ਦੇ ਅੰਡਰ ਹੀ ਆ, ਸਾਰਾ
ਹੂੰ
ਰਿਸਰਚ ਕੀਤਾ ਸੀ
ਗਵਰਨਮੈਂਟ।
ਹੂੰ ਹੂੰ
ਅਸੀਂ, ਕਿਉਂਕਿ ਕੋਈ ਵੀ ਚੀਜ਼ ਬਣਾਉਣ ਤੋਂ ਪਹਿਲਾਂ ਉੱਤੇ ਰਿਸਰਚ ਕਰਨਾ ਜ਼ਰੂਰੀ ਹੁੰਦਾ।
ਹੂੰ
ਤੇ ਉਹ ਹੁਣ ਕੀ ਕਰਦੇ ਆ, ਮੈਨੂੰ ਲੱਗਦਾ ਜਿੰਨਾ ਕੋਲ ਪੈਲੀਆਂ ਉਹਨਾਂ ਕੋਲ ਲਾਇਸੈਂਸ ਨੇ
ਹੂੰ
ਹੂੰ।
ਉਹਨੂੰ ਬੀਜਣ ਦਾ, ਤੇ ਉਹ ਜਦੋਂ ਹੀ ਉਹਨਾਂ ਦੀ ਉਹ ਖੇਤੀ ਕੰਪਲੀਟ ਹੁੰਦੀ ਆ, ਉਹ ਆਪਣੀਆਂ ਉਹਨਾਂ ਚੀਜ਼ਾਂ ਪੇਟੀਆਂ ਪੁੱਟੀਆਂ 'ਚ ਪਾ ਕੇ ਉਹ ਗੌਰਮੈਂਟ ਨੂੰ ਜਮ੍ਹਾਂ ਕਰਾਉਂਦੇ ਨੇ।
ਹੂੰ ਹੂੰ ਹੂੰ
Then ਫਿਰ ਉਹ ਅੱਗੇ ਸ਼ਾਇਦ ਮੈਡੀਸਨ ਵਗੈਰਾ 'ਚ ਪੈਂਦੀ ਆ, ਤੇ ਫਿਰ ਉਹਦੇ 'ਚੋਂ ਹੀ ਕਿਤੇ ਮਾੜੀ ਮੋਟੀ ਇੱਧਰ ਉੱਧਰ ਹੋ ਜਾਂਦੀ ਆ।
ਹੂੰ ਇਹ ਪਿੰਡਾਂ 'ਚ ਨਾ ਪਹਿਲਾਂ ਕਹਿੰਦੇ ਨੇ ਐਂ ਹੀ ਹੁੰਦਾ ਸੀ, ਕਹਿੰਦੇ ਨੇ ਐਵੇਂ ਲੋਕਾਂ ਨੂੰ ਕਹਿ ਦੇਣਾ, ਕਹਿੰਦਾ ਤੈਨੂੰ ਮਾਲ ਖਵਾਉਣ ਲੱਗਿਆ ਤੇ ਕੰਮ ਹੁਣ ਛੇਤੀ ਕਰੀ ਚੱਲ ਬੜਾ ਜਲਦੀ। ਉਹ ਕਹਿੰਦੇ ਨੇ ਉਹ ਹੀ ਕਦੇ ਮਿਲਿਆ ਵਿੱਚ ਹੋਵੇ ਵੀ ਨਾ ਚਾਹ 'ਚ, ਉਹ ਹੀ ਟੱਪਦਾ ਫਿਰਦਾ ਬੰਦਾ।
ਉਹ ਇਹ ਮੈਂ ਤੁਹਾਨੂੰ ਇੱਕ ਗੱਲ ਸੁਣਾਉਣਾ ਭਾਜੀ, ਇਹਦੇ ਤੇ ਬੜੀ ਸੋਹਣੀ ਆ ਹਨੀ। ਇਹ ਸਾਡੇ ਇੱਕ ਮਿੱਤਰ ਆ, ਤੇ ਉਹ ਉਹਨਾਂ ਦੇ ਨਾਨਾ ਜੀ ਕਿਤੇ ਆਏ ਸੀ ਉਹਨਾਂ ਦੇ ਘਰ ਹੈ, ਤੇ ਉਹਨਾਂ ਦੇ ਕਿਤੇ ਫਾਦਰ ਸਾਹਿਬ ਖਾਂਦੇ ਹੋਣਗੇ, ਠੀਕ ਹੈ, ਤੇ ਉਹ ਖਾਂਦੇ ਸੀ ਭੁੱਕੀ, ਤੇ ਭੁੱਕੀ ਖਾਂਦੇ ਹੋਣਗੇ, ਤੇ ਉਹਨਾਂ ਦੋ ਚਾਰ ਦਿਨ ਕਾਰਡ ਮਰਾਤਾ ਉਹਨਾਂ ਨੂੰ ਵੀ ਚੱਲ ਖਾ ਲਓ ਤੁਸੀਂ, ਕੋਈ ਚੱਕਰ ਨਹੀਂ, ਚਾਹ ਚੂਹ ਪੀ ਕੇ ਉਹ ਕੈੜੇ ਜਿਹੇ ਹੋ ਗਏ।
ਹੂੰ
ਉਹ ਮੁੜ ਕੇ ਉਹਦੇ ਫਾਦਰ ਸਾਹਿਬ ਕਿਤੇ ਇੱਧਰ ਉੱਧਰ ਚਲ ਗਏ ਕਿਤੇ ਦੋ ਚਾਰ ਦਿਨ ਲਈ, ਉਹ ਪਿੱਛੋਂ ਖਾਂਦੇ ਰਹੇ।
ਹੂੰ
ਤੇ ਜਦੋਂ ਵਾਪਸ ਆਏ ਤੇ ਉਹਨਾਂ ਨੇ ਆ ਕੇ ਚੈੱਕ ਕੀਤਾ, ਤੇ ਉਹ ਆਂਦੇ, ਉਹਦੇ ਫਾਦਰ ਸਾਹਿਬ ਮੁੰਡੇ ਦੇ ਆਂਦੇ, ਯਾਰ ਮੇਰੀ ਆ ਸ਼ੂਗਰ ਦੀ ਦਵਾਈ ਪਈ, ਇਹ ਕਿਹੜਾ ਖਾ ਗਿਆ ਵਾ?
ਤੁਹਾਡਾ ਭਲਾ ਹੋ ਜੇ।
ਉਹ ਕਿਤੇ ਦੇਸੀ ਦਵਾਈ ਸ਼ੂਗਰ ਦੀ, ਉਹ ਖਾ ਕੇ ਤੇ ਚਾਹ ਪੀ ਕੇ ਸਰੂਰ ਚ ਰਹਿੰਦੇ ਰਹੇ।
ਉਹ ਉਹ ਮੈਂਟਲੀ ਮੈਂਟਲੀ
ਉਹ ਹਾਂ, ਹੋ ਜਾਂਦਾ ਮੈਂਟਲੀ।
ਮੈਂਟਲੀ ਉਹਨਾਂ ਨੂੰ ਲੱਗਾ ਵੀ ਖੌਰੇ ਮੈਂ ਭੁੱਕੀ ਖਾਧੀ ਆ।
ਸਰੂਰ ਹੋ ਗਿਆ।
ਮੈਂ ਤੁਹਾਨੂੰ ਇੱਕ ਚੀਜ਼ ਦੱਸਾਂ, ਤੁਸੀਂ ਸੁਣ ਕੇ ਹੈਰਾਨ ਹੋਗੇ, ਇਹ ਨਾਲੇ ਸੱਚੀ ਗੱਲ ਹੈ। ਸਾਡੇ ਪਿੰਡਾਂ 'ਚ ਕਹਿੰਦੇ ਨੇ ਜਿਹੜੇ ਨਾ ਅਹ ਤੁਹਾਨੂੰ ਪਤਾ ਨਾ ਪੱਟੇ ਤੇ ਬਰੋਜਾ ਲੱਗਦਾ ਹੁੰਦਾ ਸ਼ਾਇਦ, ਤੇ ਉਹ ਪੱਟੇ ਤੇ ਬਰੋਜਾ ਹੌਲੀ ਹੌਲੀ ਕਾਲਾ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ
ਤੇ ਸਾਡੇ ਕਹਿੰਦੇ ਨੇ ਖੇਤਾਂ 'ਚ ਜਿਹੜੇ ਕਈ ਹੁੰਦੇ ਸੀਰੀ ਉਹਨਾਂ ਕੰਮ ਕਰਾਉਂਦੇ ਕਰਦੇ ਉਹ ਹੀ ਪ- ਕਾਲਾ ਕਰਕੇ ਜੱਟ ਨੇ ਕਹਿਣਾ ਕਰਨਾ ਤੁਹਾਡੀ ਚਾਹ 'ਚ ਮਾਲ ਪਾ ਤਾ ਤੇ ਤੁਸੀਂ ਬਸ ਹੁਣ ਟੁੱਟੇ ਫਿਰੋ ਬਸ।
ਹਾਂ ਹਾਂ, ਉਹ ਨਿਕਲ ਆਉਂਦਾ ਜਦੋਂ ਆਪਾਂ ਪਟਾ ਚੱਲਦਾ ਨਾ, ਉਹਦੇ ਨਾਲ ਉਹ ਨਿਕਲ ਆਉਂਦਾ।
ਹਾਂ ਹਾਂ
ਉਹ ਉਦਾਂ ਦਾ ਲੱਗਦਾ ਵਾ ਵੀ ਜਿੱਦਾਂ ਮਤਲਬ ਅਫੀਮ ਹੁਣ ਇਹ ਨਾ ਕਿ ਉਹ ਵੀ ਖਾਂਦੇ, ਪਰ ਅਸੀਂ ਜਦੋਂ ਕਿਸੇ ਚੀਜ਼ ਤੇ ਫਿਲਮ ਬਣਾਈ ਉਹਦੀ ਰਿਸਰਚ ਕਰਦੇ ਹਾਂ, ਉਹ ਚੀਜ਼ ਨੂੰ ਵੇਖਣਾ ਵੀ ਪੈਂਦਾ, ਜਾਣਨਾ ਵੀ ਪੈਂਦਾ।
ਰਿਸਰਚ ਕਰਨੀ ਪੈਂਦੀ।
ਹੂੰ
ਸੋ ਇਹ ਬਿਲਕੁਲ ਤੁਹਾਡੀ ਗੱਲ ਠੀਕ ਹੈ ਵੀ ਇਹ ਦਿਮਾਗ ਦੀ ਗੱਲ ਹੈ ਭਾਜੀ।
ਹੂੰ
ਹੁਣ ਜਿੱਦਾਂ ਮੈਨੂੰ ਅੱਜ ਤੱਕ ਇਸ ਗੱਲ ਸਮਝ ਨਹੀਂ ਆਈ, ਮੈਂ ਕਦੀ ਵੀ ਬਹੁਤ ਰੇਅਰ ਕਿਤੇ ਇੱਕ ਅੱਧੀ ਵਾਰੀ ਰੈੱਡ ਬੁੱਲ ਪੀਤੀ ਹੋਊਗੀ, ਤੇ ਜਦੋਂ ਸ਼ੂਟਿੰਗ ਦੌਰਾਨ ਵੀ ਕਈ ਮਤਲਬ ਜਿਹੜੇ ਪੀਂਦੇ, ਮੈਂ ਕਿਸੇ ਨੂੰ ਗਲਤ ਨਹੀਂ ਕਹਿੰਦਾ, ਪਰ ਮੈਨੂੰ ਇਹ ਇੱਕ ਦੋ ਵਾਰੀ ਪੀ ਕੇ ਲੱਗਾ ਸਗੋਂ ਉਹ ਖੰਘ ਜਿਹੀ ਵਾਲੀ ਦਵਾਈ ਲੱਗਦੀ ਆ, ਤੇ ਮੈਨੂੰ ਇੱਦਾਂ ਨਹੀਂ ਲੱਗਦਾ ਉਹਨੂੰ ਪੀ ਕੇ ਮੈਨੂੰ ਲੱਗਾ ਹੀ ਨਹੀਂ ਵੀ ਕੋਈ ਉਹਦੇ ਨਾਲ ਕੋਈ ਐਕਸਟਰਾ ਐਨਰਜੀ ਆਉਂਦੀ ਹੋਊਗੀ।
ਹੂੰ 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 ਬਿਲਕੁਲ। ਹੂੰ
ਸਗੋਂ ਚਾਹ ਕਿਤੇ ਪੀ ਲਈਏ ਤੇ ਉਹ ਉਹ ਠੀਕ ਲੱਗਦਾ ਵੀ ਉਹ ਵਾਸੀਆਂ ਆਉਣੋਂ ਘਟ ਗਈਆਂ।
ਹੂੰ
ਬਟ ਉਹ ਮੈਨੂੰ ਰੈੱਡ ਬੁੱਲ ਨਾਲ ਮਤਲਬ ਗੱਲ ਉਹੀ ਮੈਂਟਲੀ ਗੱਲ ਆ ਕਿ ਤੁਹਾਨੂੰ ਲੱਗਦਾ ਹੀ ਨਹੀਂ ਹੈ।
ਹੂੰ ਮੈਂਟਲੀ ਹੈ। ਹੂੰ
ਜੇ ਤੁਸੀਂ ਸੋਚ ਲਓ ਵੀ ਯਾਰ ਮੈਂ ਆਹ ਫਲਾਣੀ ਚੀਜ਼ ਖਾਧੇ ਬਿਨਾਂ ਤੁਰ ਹੀ ਨਹੀਂ ਸਕਦਾ, ਤੇ ਉਹ ਉਹ ਤੁਹਾਡੀ ਆਪਣੀ ਸੋਚ ਹੈ।
ਹੂੰ ਉਹ ਜਿਵੇਂ।